ਜਿਹੜਾ ਚੰਨੀ ਉਦਾਹਰਨਾਂ ਦੇ ਰਿਹਾ, ਉਹ ਉਦਾਹਰਨ ਸੁਣੀ ਆ ਤੁਸੀਂ? ਸੁਣੀ ਆ? ਉਹ ਸੱਭਿਅਕ ਹੈ? ਕਿਸੇ ਸਾਬਕਾ ਮੁੱਖ ਮੰਤਰੀ ਦੇ ਮੂੰਹੋਂ ਐਦਾਂ ਦੀ ਸ਼ਬਦਾਵਲੀ ਨਿਕਲੇ ਤਾਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿ ਉਹਨਾਂ ਦਾ ਦਿਮਾਗੀ ਸੰਤੁਲਨ ਹੈ ਜਿਹੜਾ ਉਹ ਕਿੱਥੇ ਖੜਾ ਹੈ।
ਵੱਡੀ ਚੁਣੌਤੀ ਗੁਰਦੀਪ ਬਾਠ ਦੀ ਲੱਗ ਰਹੀ ਹੈ, ਕਹਿ ਰਹੇ ਨੇ ਕਿ ਗੁਰਦੀਪ ਬਾਠ ਨੁਕਸਾਨ ਕਰ ਸਕਦਾ ਜੀ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ।
ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ, ਤੁਹਾਡੇ ਲਵੋਂ ਦੀ ਰੋਡ ਸ਼ੋਅ ਜਾ ਰਿਹਾ, ਇਹ ਗੱਡੀਆਂ 'ਚ ਬੰਦੇ ਹੀ ਦੇਖ ਲਓ ਕਿੰਨੇ ਬੰਦੇ ਹੈਗਾ ਕੋਈ ਬੰਦਾ। ਜਿਹੜੀ ਇਲੈਕਸ਼ਨ ਹੈ ਆਜ਼ਾਦ ਉਮੀਦਵਾਰ ਦੇ ਵੱਸ ਦੀ ਗੱਲ ਨਹੀਂ। ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਆ, ਲੋਕਾਂ ਦੀ ਬਣਾਈ ਹੋਈ ਪਾਰਟੀ ਆ, ਉਹਨੂੰ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ।
ਮੁਕਾਬਲਾ ਕਿਵੇਂ ਦਾ ਲੱਗਦਾ, ਕਿਸ ਪਾਰਟੀ ਨਾਲ ਲੱਗਦਾ ਜੌੜਾ ਮਾਜਰਾ ਸਾਹਿਬ?
ਮੁਕਾਬਲਾ ਕੀ ਹੋਣਾ, ਜਿਹਦੇ ਨਾਲ ਲੋਕ ਉਹਨਾਂ ਦਾ MLA, ਲੋਕ ਆਮ ਆਦਮੀ ਪਾਰਟੀ ਨਾਲ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਜਿਮਨੀ ਚੋਣਾਂ ਦੇ ਚੋਣ ਪ੍ਰਚਾਰ ਦਾ ਲਾਸਟ ਦਿਨ, ਯਾਨੀ ਕਿ 20 ਨਵੰਬਰ ਨੂੰ ਵੋਟਾਂ ਪੈਣੀਆਂ ਨੇ। ਅੱਜ 18 ਨਵੰਬਰ ਆ, ਲਾਸਟ ਦਿਨ ਆ। ਹਰ ਕੈਂਡੀਡੇਟ, ਹਰ ਉਮੀਦਵਾਰ ਰੋਡ ਸ਼ੋਅ ਕੱਢ ਰਿਹਾ। ਹਲਕਾ ਬਰਨਾਲਾ 'ਚ ਮੌਜੂਦ ਆ, ਹਲਕਾ ਬਰਨਾਲਾ 'ਚ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਆਮ ਆਦਮੀ ਪਾਰਟੀ ਤੋਂ ਹਰਿੰਦਰ ਧਾਲੀਵਾਲ ਉਮੀਦਵਾਰ ਨੇ, ਉਹਨਾਂ ਦੇ ਹੱਕ 'ਚ ਰੋਡ ਸ਼ੋਅ ਕੱਢਿਆ ਜਾ ਰਿਹਾ। ਸੋ ਸਾਬਕਾ ਕੈਬਨਿਟ ਮਿਨਿਸਟਰ ਚੇਤਨ ਸਿੰਘ ਜੌੜਾ ਮਾਜਰਾ, ਤਸਵੀਰਾਂ ਦਿਖਾਵਾਂਗੇ, ਚੇਤਨ ਸਿੰਘ ਜੌੜਾ ਮਾਜਰਾ ਪਹੁੰਚੇ ਹੋਏ ਨੇ, MLA 'ਚ ਪਹੁੰਚੇ ਹੋਏ ਨੇ। ਸੋ ਗੱਲਬਾਤ ਕਰਾਂਗੇ। ਜੌੜਾ ਮਾਜਰਾ ਸਾਹਿਬ ਪਹੁੰਚੇ ਹੋ, ਲਾਸਟ ਦਿਨਾਂ ਜੀ, ਕਿਵੇਂ ਰਿਹਾ ਚੋਣ ਪ੍ਰਚਾਰ?
ਦੇਖੋ, ਸਾਨੂੰ 10-12 ਦਿਨ ਤੋਂ ਉੱਤੇ ਹੋ ਗਏ ਉਰੇ ਬੈਠਿਆਂ ਨੂੰ। ਬਰਨਾਲੇ ਦੇ ਲੋਕਾਂ ਨੇ ਕਦੇ ਨਿਰਾਸ਼ ਨਹੀਂ ਕੀਤਾ ਔਰ ਜਦੋਂ ਵੀ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜਿਆ, ਬਰਨਾਲੇ ਦੇ ਲੋਕਾਂ ਨੇ ਡਟ ਕੇ ਸਮਰਥਨ ਦਿੱਤਾ, ਡਟ ਕੇ ਸਪੋਰਟ ਕੀਤੀ ਆ। ਸੋ ਅੱਜ ਅਸੀਂ ਜਿਹੜਾ ਡੋਰ ਟੂ ਡੋਰ ਕਰ ਰਹੇ ਹਾਂ, ਇਹਦੇ 'ਚ ਵੀ ਲੋਕਾਂ ਦਾ ਭਰਪੂਰ ਸਮਰਥਨ ਹੈ ਔਰ ਮੈਨੂੰ ਉਮੀਦ ਹੈ ਕਿ ਹਰਿੰਦਰ ਸਿੰਘ ਧਾਲੀਵਾਲ ਨੂੰ ਵੱਡੇ ਮਾਰਜਨ ਨਾਲ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ, ਕਿਉਂਕਿ ਬਰਨਾਲੇ ਨੂੰ ਕੋਈ ਪੈਸੇ ਦੀ ਕਮੀ ਨਹੀਂ ਰਹੀ। ਮੀਤ ਹੇਅਰ ਨੇ ਮੰਤਰੀ ਹੁੰਦੇ ਹੋਏ ਬਹੁਤ ਸਾਰਾ ਪੈਸਾ ਹੈ ਜਿਹੜਾ ਬਰਨਾਲੇ ਤੇ ਵੀ ਔਰ ਪਿੰਡਾਂ ਤੇ ਵੀ ਲਾਇਆ ਔਰ ਉਹਦਾ ਜਿਹੜਾ ਅਸਰ ਹੈ ਉਹ ਹੁਣ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਲੋਕ ਆਪ ਮੁਹਾਰੇ ਕਹਿੰਦੇ ਨੇ ਕਿ ਅਸੀਂ ਪੂਰਾ ਡਟ ਕੇ ਸਾਥ ਦੇਵਾਂਗੇ।
ਵੱਡੀ ਚੁਣੌਤੀ ਗੁਰਦੀਪ ਬਾਠ ਦੀ ਲੱਗ ਰਹੀ ਹੈ, ਕਹਿ ਰਹੇ ਨੇ ਕਿ ਗੁਰਦੀਪ ਬਾਠ ਨੁਕਸਾਨ ਕਰ ਸਕਦਾ ਜੀ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ।
ਦੇਖੋ, ਮੈਂ ਕਹਿਣਾ ਨਹੀਂ ਚਾਹੁੰਦਾ, ਤੁਹਾਡੇ ਲਵੋਂ ਦੀ ਰੋਡ ਸ਼ੋਅ ਜਾ ਰਿਹਾ, ਇਹ ਗੱਡੀਆਂ 'ਚ ਬੰਦੇ ਹੀ ਦੇਖ ਲਓ ਕਿੰਨੇ ਬੰਦੇ ਹੈਗਾ ਕੋਈ ਬੰਦਾ। ਸੇ ਇਹ ਜਿਹੜੀ ਇਲੈਕਸ਼ਨ ਹੈ ਆਜ਼ਾਦ ਉਮੀਦਵਾਰ ਦੇ ਵੱਸ ਦੀ ਗੱਲ ਨਹੀਂ, ਬਹੁਤ ਔਖੀ ਇਲੈਕਸ਼ਨ ਹੁੰਦੀ ਹੈ, ਪਰ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਆ, ਲੋਕਾਂ ਦੀ ਬਣਾਈ ਹੋਈ ਪਾਰਟੀ ਆ, ਉਹਨੂੰ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ।
ਬਿਲਕੁਲ, ਕਾਂਗਰਸ ਦੇ ਦਿੱਗਜ ਚਰਨਜੀਤ ਸਿੰਘ ਚੰਨੀ ਵੀ ਇੱਥੇ ਪਹੁੰਚੇ, ਹੋਰ ਵੀ ਵੱਡੇ ਵੱਡੇ ਦਿੱਗਜ ਪਹੁੰਚ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਤਾਂ ਹਵਾ ਨਿਕਲ ਗਈ ਜੀ, ਹੁਣ ਤਾਂ ਸਾਡੀ ਵਾਰੀ ਆਈ ਕਹਿ ਰਹੇ ਨੇ ਜੀ।
ਜਿਹੜਾ ਚੰਨੀ ਉਦਾਹਰਨਾਂ ਦੇ ਰਿਹਾ, ਉਹ ਉਦਾਹਰਨ ਸੁਣੀ ਆ ਤੁਸੀਂ?
ਸੁਣੀ ਹੈ? ਉਹ ਸੱਭਿਅਕ ਹੈ? ਕਿਸੇ ਸਾਬਕਾ ਮੁੱਖ ਮੰਤਰੀ ਦੇ ਮੂੰਹੋਂ ਐਦਾਂ ਦੀ ਸ਼ਬਦਾਵਲੀ ਨਿਕਲੇ ਤਾਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿ ਉਹਨਾਂ ਦਾ ਦਿਮਾਗੀ ਸੰਤੁਲਨ ਹੈ ਜਿਹੜਾ ਉਹ ਕਿੱਥੇ ਖੜਾ ਹੈ। ਅਸੀਂ ਕਿਸੇ ਦੇ ਖਿਲਾਫ ਨਹੀਂ ਬੋਲਦੇ, ਅਸੀਂ ਆਪਣੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਜਾਂ ਪਾਰਟੀ ਦੇ ਕੀਤੇ ਹੋਏ ਕੰਮ ਲੋਕਾਂ ਨੂੰ ਗਿਣਾ ਰਹੇ ਹਾਂ, ਅਸੀਂ ਉਹਦੇ ਸਿਰ ਤੇ ਲੋਕਾਂ ਤੋਂ ਵੋਟਾਂ ਲੈ ਰਹੇ ਹਾਂ।
ਮੁਕਾਬਲਾ ਕਿਵੇਂ ਦਾ ਲੱਗਦਾ, ਕਿਸ ਪਾਰਟੀ ਨਾਲ ਲੱਗਦਾ ਜੌੜਾ ਮਾਜਰਾ ਸਾਹਿਬ?
ਮੁਕਾਬਲਾ ਕੀ ਹੋਣਾ, ਜਿਹਦੇ ਨਾਲ ਲੋਕ ਉਹਨਾਂ ਦਾ MLA, ਲੋਕ ਆਮ ਆਦਮੀ ਪਾਰਟੀ ਨਾਲ ਨੇ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦਾ ਹਰਿੰਦਰ ਧਾਲੀਵਾਲ MLA ਬਣੂਗਾ ਔਰ ਬਰਨਾਲੇ ਦੇ ਲੋਕ ਉਹਨੂੰ ਮਾਣ ਬਖਸ਼ਣਗੇ।
ਠੀਕ ਹੈ, ਯਾਨੀ ਕਿ ਵੱਡੇ ਫਰਕ ਨਾਲ ਇਹ ਜਿੱਤ ਤੈਅ ਆ।
ਜਿੱਤ ਪੱਕੀ ਆ ਜੀ, 101% ਪੱਕੀ ਆ, ਕਿਉਂਕਿ ਲੋਕਾਂ ਦਾ ਪਿਆਰ ਦੱਸਦਾ, ਲੋਕਾਂ ਦਾ ਪਿਆਰ ਆਪ ਮੁਹਾਰੇ ਜਦੋਂ ਲੋਕ ਕਹਿਣ ਕਿ ਅਸੀਂ ਡਟ ਕੇ ਸਾਥ ਦੇਵਾਂਗੇ ਤਾਂ ਉੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਨਾਲ ਲੋਕਾਂ ਦਾ ਪੂਰਾ ਪਿਆਰ।
ਬਿਲਕੁਲ ਜੀ। ਸੋ ਚੇਤਨ ਸਿੰਘ ਜੌੜਾ ਮਾਜਰਾ ਸਮੇਤ ਵੱਡੀ ਗਿਣਤੀ 'ਚ MLA 'ਚ ਪਹੁੰਚੇ ਹੋਏ ਨੇ, ਮਿਨਿਸਟਰ ਪਹੁੰਚੇ ਹੋਏ ਨੇ। ਬਰਨਾਲਾ 'ਚ ਲਾਸਟ ਪੜਾਅ ਦਾ ਚੋਣ ਪ੍ਰਚਾਰ ਆ। ਅੱਜ 18 ਨਵੰਬਰ ਨੂੰ 5 ਵਜੇ ਚੋਣ ਪ੍ਰਚਾਰ ਖਤਮ ਹੋ ਜਾਣਾ, 20 ਨਵੰਬਰ ਨੂੰ ਵੋਟਾਂ ਪੈਣੀਆਂ ਨੇ ਤੇ 23 ਨਵੰਬਰ ਨੂੰ ਰਿਜ਼ਲਟ ਆਉਣਗੇ, ਨਤੀਜੇ ਆਉਣਗੇ। ਆਮ ਆਦਮੀ ਪਾਰਟੀ ਵੀ ਵੱਡਾ ਦਾਅਵਾ ਠੋਕ ਰਹੀ ਹੈ ਕਿ ਹਰਿੰਦਰ ਧਾਲੀਵਾਲ ਹੀ ਬਰਨਾਲਾ ਤੋਂ ਜਿੱਤੇਗਾ। ਕੈਮਰਾਮੈਨ ਦੀਪਕ ਨਾਲ ਅਮਨਦੀਪ ਸਿੰਘ ਮਾਝਾ, punjabi lok channel.